ਪਿੰਡ ਨਗਲਾ ਦੀ ਪੰਚਾਇਤੀ ਸ਼ਾਮਲਾਟ ਜ਼ਮੀਨ ਦੇ ਘਪਲੇ ਸਬੰਧੀ ਥਾਣਾ ਜ਼ੀਰਕਪੁਰ ਪੁਲਿਸ ਵੱਲੋਂ ਅਵਤਾਰ ਸਿੰਘ ਨਗਲਾ ਤੇ ਪਾਏ ਝੂਠੇ ਮੁਕੱਦਮੇ ਵਿੱਚ ਆਇਆ ਨਵਾਂ ਮੋੜ। ਕਾਮਨ ਲੈਂਡ ਪ੍ਰੋਟੈਕਸ਼ਨ ਸੁਸਾਇਟੀ ਦੇ ਚੇਅਰਮੈਨ ਸਰਦਾਰ ਅਵਤਾਰ ਸਿੰਘ ਨਗਲਾ, ਜੋ ਬੜੇ ਲੰਬੇ ਸਮੇਂ ਤੋਂ ਸ਼ਾਮਲਾਟ ਜ਼ਮੀਨਾਂ ਨੂੰ ਬਚਾਉਣ ਲਈ ਨਿਰੰਤਰ ਸੰਘਰਸ਼ ਕਰ ਰਹੇ ਹਨ, ਨਾਲ ਇੱਕ ਵਿਸ਼ੇਸ਼ ਮੁਲਾਕਾਤ। ਸਰਦਾਰ ਨਗਲਾ ਨੇ ਦੱਸਿਆ ਕਿ ਕਿਵੇਂ ਪਿੰਡ ਨਗਲਾ ਦੀ ਦੋ ਸੌ ਤੇਤੀ ਵਿੱਘੇ ਅੱਠ ਵਿਸਵੇ ਜ਼ਮੀਨ ਦੀ ਗੈਰ ਕਾਨੂੰਨੀ ਢੰਗ ਨਾਲ ਪਾਵਰ ਆਫ ਅਟਾਰਨੀਆਂ ਤਿਆਰ ਕਰਵਾ ਕੇ ਰਜਿਸਟਰੀਆਂ ਕਰਵਾਈਆਂ ਤੇ ਮਾਲ ਰਿਕਾਰਡ ਵਿੱਚ ਇੰਤਕਾਲ ਦਰਜ ਕੀਤੇ ਗਏ। ਉਹਨਾਂ ਨੇ ਗੱਲਬਾਤ ਦੌਰਾਨ ਕੀਤੇ ਵੱਡੇ ਖੁਲਾਸੇ ਤੇ ਕਿਹਾ, ਮੇਰੀ ਸ਼ਿਕਾਇਤ ਤੇ ਸੁਣਵਾਈ ਕਰਦਿਆਂ ਸੁਖਬੀਰ ਸਿੰਘ ਬਾਦਲ ਅਤੇ ਸਾਬਕਾ ਪੰਚਾਇਤ ਮੰਤਰੀ ਸਵਰਗਵਾਸੀ ਜਥੇਦਾਰ ਰਣਜੀਤ ਸਿੰਘ ਬ੍ਰਹਮਪੁਰਾ ਵੱਲੋਂ ਕਾਰਵਾਈ ਕਰਦਿਆਂ ਪਿੰਡ ਨਗਲਾ ਦੇ ਸਰਪੰਚ ਤਜਿੰਦਰ ਸਿੰਘ ਮੁਅੱਤਲੀ ਅਧੀਨ ਅਤੇ ਡਿਵੀਜ਼ਨਲ ਡਿਪਟੀ ਡਾਇਰੈਕਟਰ ਪਟਿਆਲਾ ਜਗਵੰਤ ਸਿੰਘ ਬਰਾੜ ਨੂੰ ਅਹੁਦਿਆਂ ਤੋਂ ਮੁਅੱਤਲ ਕਰ ਦਿੱਤਾ ਗਿਆ ਸੀ। ਆਓ ਦੇਖਦੇ ਹਾਂ ਸਰਦਾਰ ਨਗਲਾ ਨੇ ਵਿਸ਼ੇਸ਼ ਮੁਲਾਕਾਤ ਦੌਰਾਨ ਜੋ ਵੱਡੇ ਖੁਲਾਸੇ ਕੀਤੇ।
ਨਗਲਾ ਸਾਹਿਬ ਜੀ, ਪਿੰਡ ਨਗਲਾ ਦੀ ਨਗਰ ਪੰਚਾਇਤ ਦੇ ਜ਼ਮੀਨ ਦੇ ਘਪਲੇ ਬਾਰੇ ਦੱਸੋ, ਇਹ ਜ਼ਮੀਨ ਕਿੰਨੀ ਹੈ ਤੇ ਕੀ ਕੀ ਘਪਲੇ ਹੋਏ?
ਸਭ ਤੋਂ ਪਹਿਲਾਂ ਮੈਂ ਆਪ ਦੇ ਚੈਨਲ ਦੇ ਮਾਧਿਅਮ ਰਾਹੀਂ ਜਿੰਨੇ ਵੀ ਸਰੋਤੇ ਸੁਣਨ ਵਾਲੇ ਆ, ਉਹਨਾਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਅੱਜ ਆਪ ਜੀ ਦੇ ਸਟੂਡੀਓ ਦੇ ਵਿੱਚ ਆ ਕੇ ਜੋ ਪਿੰਡ ਨਗਲਾ ਦੀ ਨਗਰ ਪੰਚਾਇਤ ਦੇ ਜ਼ਮੀਨ ਦੇ ਘਪਲੇ ਸੰਬੰਧੀ ਮੈਂ ਦੱਸਣਾ ਚਾਹੁੰਦਾ ਕਿ ਇਹ ਜ਼ਮੀਨ ਮਾਲ ਰਿਕਾਰਡ ਦੇ ਵਿੱਚ ਤਿੰਨ ਸੌ ਛੱਬੀ ਵਿੱਘੇ ਟੋਟਲ ਹੈ, ਜਿਸ ਦੇ ਵਿੱਚ ਦੋ ਹਜ਼ਾਰ ਛੇ ਸੱਤ ਦੇ ਵਿੱਚ ਦੋ ਸੌ ਤੇਤੀ ਵਿੱਘੇ ਜ਼ਮੀਨ ਜੋ ਗੈਰ ਕਾਨੂੰਨੀ ਢੰਗ ਨਾਲ ਇੱਕ ਪਿੰਡ ਦੇ ਖੇਵਟਦਾਰ ਵੱਲੋਂ ਅਪੀਲ ਪਾਈ ਗਈ Panchayat Land Division Deputy Director Patiala ਦੀ ਅਦਾਲਤ ਦੇ ਵਿੱਚ, ਜਿਸ ਵੱਲੋਂ ਮਾਲ ਰਿਕਾਰਡ ਨੂੰ ਅੱਖੋਂ ਪਰੋਖੇ ਕਰਕੇ, ਪੰਚਾਇਤ ਰਿਕਾਰਡ ਨੂੰ ਅਣਦੇਖਿਆ ਕਰਕੇ ਉਸ ਅਫਸਰ ਵੱਲੋਂ ਜਿਹੜਾ ਖੇਵਟਦਾਰਾਂ ਦੇ ਹੱਕ ਵਿੱਚ ਫੈਸਲਾ ਸੁਣਾਇਆ ਗਿਆ, ਪੰਚਾਇਤ ਦੇ ਖਿਲਾਫ ਫੈਸਲਾ ਕੀਤਾ ਗਿਆ। ਉਸ ਆਰਡਰ ਨੂੰ ਪਟਵਾਰੀ ਹਲਕਾ ਵੱਲੋਂ ਜੋ ਸਤਪਾਲ ਸ਼ਰਮਾ ਜੀ ਸੀ, ਉਹਨਾਂ ਵੱਲੋਂ ਉਸੇ ਆਰਡਰ ਨੂੰ ਦਰਜ ਕਰਕੇ ਡੇਰਾਬੱਸੀ ਤਹਿਸੀਲਦਾਰ ਦੇ ਕੋਲ ਇੰਤਕਾਲ ਦਰਜ ਕਰਨ ਲਈ ਐਪਲੀਕੇਸ਼ਨ ਦਿੱਤੀ ਔਰ ਰਿਕਾਰਡ ਦੇ ਵਿੱਚ ਦਰਨ ਕਰਨ ਦਰਜ ਕਰਨ ਵਾਸਤੇ ਕਾਰਵਾਈ ਕੀਤੀ ਗਈ ਔਰ ਉੱਥੇ ਜਿਹੜੇ ਸਾਬਕਾ ਸਰਪੰਚ ਤਜਿੰਦਰ ਸਿੰਘ ਵੱਲੋਂ ਹਲਫੀਆ ਬਿਆਨ ਦੇ ਵਿੱਚ ਦੱਸਿਆ ਗਿਆ ਕਿ ਇਹ ਛੱਬੀ ਜਨਵਰੀ ਉੱਨੀ ਸੌ ਪੰਜਾਹ ਤੋਂ ਪਹਿਲਾਂ ਬੰਜਰ ਪਈ ਜ਼ਮੀਨ ਨੂੰ ਖੇਵਟਦਾਰਾਂ ਵੱਲੋਂ ਜਿਹੜਾ ਹੈ ਪੈਸੇ ਖਰਚ ਕਰਕੇ ਇਸ ਜ਼ਮੀਨ ਨੂੰ ਉਪਜਾਊ ਕੀਤਾ। ਇਹ ਜ਼ਮੀਨ ਜਿਹੜੀ ਸਾਂਝੇ ਕੰਮਾਂ ਨਾਲੋਂ ਜਿਹੜੀ ਵਰਤਣ ਤੋਂ ਵੱਖਰੀ ਜ਼ਮੀਨ ਹੈ, ਕਦੇ ਵੀ ਸਰਕਾਰ ਨੇ ਇਹ ਸਾਂਝੇ ਕੰਮਾਂ ਵਾਸਤੇ ਨਹੀਂ ਵਰਤੀ। ਉੱਥੇ ਹਲਫੀਆ ਬਿਆਨ ਝੂਠਾ ਦੇ ਕੇ ਤਹਿਸੀਲਦਾਰ ਵੱਲੋਂ ਇੰਤਕਾਲ ਦਰਜ ਕੀਤੇ ਗਏ। ਜਦੋਂ ਕਿ ਮੈਂ ਦੋ ਹਜ਼ਾਰ ਚਾਰ 'ਚ ਪਹਿਲਾਂ ਸਰਪੰਚ ਨੂੰ ਪੰਚਾਇਤੀ ਸ਼ਾਮਲਾਟ ਜ਼ਮੀਨ ਦੇ ਦੋਸ਼ ਦੇ ਵਿੱਚ ਤਜਿੰਦਰ ਸਿੰਘ ਸਰਪੰਚ ਨੂੰ ਮੁਅੱਤਲ ਕੀਤਾ ਗਿਆ ਸੀ, ਜੋ ਕਿ ਲੈਂਡ ਮਾਫੀਆ ਦੇ ਵਿੱਚ ਸਾਡੇ ਸਾਬਕਾ ਜੋ ਹਲਕਾ ਵਿਧਾਇਕ ਸ਼੍ਰੋਮਣੀ ਅਕਾਲੀ ਦਲ ਦੇ ਸਵਰਗੀ ਕੈਪਟਨ ਕਮਲਜੀਤ ਸਿੰਘ ਜੀ ਨੂੰ ਉਹ ਇਸ ਦੇ ਵਿੱਚ ਇਨਵੋਲਵ ਸੀ। ਦੋ ਹਜ਼ਾਰ ਤਿੰਨ ਦੇ ਵਿੱਚ ਜਦੋਂ ਪੰਚਾਇਤੀ ਇਲੈਕਸ਼ਨ ਹੋਇਆ ਤੇ ਜਿਹੜਾ ਘੋਸ਼ਣਾ ਪੱਤਰ ਸੀਗੀ ਸਰਪੰਚ ਤਜਿੰਦਰ ਸਿੰਘ ਵੱਲੋਂ, ਉਹ ਜਿਹੜਾ ਹੈ ਉਸ ਦੇ ਵਿੱਚ ਕਾਲਮ ਨੰਬਰ ਪੰਜ 'ਚ ਲਿਖਿਆ ਗਿਆ ਸੀ ਪੰਚਾਇਤੀ ਸ਼ਾਮਲਾਟ ਜ਼ਮੀਨ ਨੂੰ ਆਪਸ ਦੇ ਵਿੱਚ ਵੰਡਣਾ। ਇਸ ਤਰ੍ਹਾਂ ਸਾਡੇ ਜਿਹੜੇ ਧੜੇ ਦੇ ਸਰਪੰਚ ਤੇ ਸੱਤ ਪੰਚਾਇਤ ਮੈਂਬਰ ਉਹ ਜਿੱਤ ਗਏ ਸੀ, ਜਦੋਂ ਕਿ ਦੂਜੇ ਧੜੇ ਦੇ ਸਰਪੰਚ ਤੇ ਸੱਤ ਪੰਚਾਇਤ ਮੈਂਬਰ ਹਾਰ ਗਏ ਸੀ। ਤਾਂ ਫਿਰ ਰਿਟਰਨਿੰਗ ਅਫਸਰ ਨੇ ਜਿਹੜਾ ਹੈ ਕੈਪਟਨ ਕਮਲਜੀਤ ਜੀ ਜੋ ਵਿੱਤ ਮੰਤਰੀ ਰਹੇ ਹਨ, ਉਹਨਾਂ ਦੇ ਦਬਾਅ ਹੇਠ ਸਾਡੇ ਜਿੱਤੇ ਹੋਏ ਸਰਪੰਚ ਨੂੰ ਹਰਾ ਕੇ ਤਜਿੰਦਰ ਸਿੰਘ ਸਰਪੰਚ ਨੂੰ ਜੇਤੂ ਕਰਾਰ ਦਿੱਤਾ ਗਿਆ। ਜਦੋਂ ਕਿ ਸਾਡੇ ਸੱਤ ਪੰਚਾਇਤ ਮੈਂਬਰ ਜਿੱਤ ਗਏ ਸੀ, ਸਰਪੰਚ ਦਾ ਹਾਰਨ ਦਾ ਮਕਸਦ ਹੀ ਨਹੀਂ ਬਣਦਾ ਸੀ। ਉਹਨਾਂ ਦੇ ਸੱਤੇ ਪੰਚਾਇਤ ਮੈਂਬਰ ਜਿਹੜੇ ਹਾਰ ਗਏ ਸੀ। ਤੇ ਇਸ ਤਰ੍ਹਾਂ ਅਸੀਂ ਉਹਦੀ ਅਪੀਲ ਵੀ ਪਾਈ, ਕੋਈ ਅਪੀਲ ਦਲੀਲ ਦੀ ਸੁਣਵਾਈ ਨਹੀਂ ਹੋਈ। ਉਸ ਤੋਂ ਬਾਅਦ ਫਿਰ ਇਸ ਜ਼ਮੀਨ ਸੰਬੰਧੀ ਜੋ ਸਾਬਕਾ ਪੰਚਾਇਤ ਮੰਤਰੀ ਰਹੇ ਹੈ ਸਵਰਗੀ ਸਰਦਾਰ ਰਣਜੀਤ ਸਿੰਘ ਬ੍ਰਹਮਪੁਰਾ, ਉਹਨਾਂ ਦੀ ਮੈਂ ਕੋਠੀ ਦੇ ਵਿੱਚ ਗਿਆ ਤੇ ਉੱਥੇ ਜੋ ਸੁਖਬੀਰ ਬਾਦਲ ਉਪ ਮੁੱਖ ਮੰਤਰੀ ਰਹੇ ਆ ਉਹ ਵੀ ਪਹੁੰਚ ਗਏ ਸੀ, ਜਿਸ ਦੇ ਵਿੱਚ ਜਦੋਂ ਮੈਂ ਦੱਸਿਆ ਵੀ ਇਹ ਮੇਰੇ ਪਿੰਡ ਦੇ ਜਿਹੜੇ ਦੋ ਸੌ ਤੇਤੀ ਵਿੱਘੇ ਪੰਚਾਇਤੀ ਸ਼ਾਮਲਾਟ ਜ਼ਮੀਨ ਦੀ ਰਜਿਸਟਰੀਆਂ ਇੰਤਕਾਲ ਹੋ ਗਏ, ਤਾਂ ਉੱਥੇ ਸੁਖਬੀਰ ਬਾਦਲ ਨੇ ਕਿਹਾ, ਅੰਕਲ ਜੀ ਪੰਚਾਇਤੀ ਮਹਿਕਮਾ ਤੁਹਾਡੇ ਕੋਲ ਆਏ, ਪੰਚਾਇਤ ਜ਼ਮੀਨ ਦੀਆਂ ਕਿਵੇਂ ਰਜਿਸਟਰੀਆਂ ਇੰਤਕਾਲ ਹੋ ਗਏ, ਇਹ ਤੁਸੀਂ ਕਾਰਵਾਈ ਕਰੋ। ਤਾਂ ਪੰਚਾਇਤ ਮੰਤਰੀ ਨੇ ਉਸੇ ਟਾਈਮ ਜੋ ਪੰਚਾਇਤ ਸਕੱਤਰ ਸੀ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਇਸ ਕੇਸ ਬਾਰੇ ਕਾਰਵਾਈ ਕਰੋ, ਉਸ ਟਾਈਮ ਫਿਰ ਜਿਹੜਾ ਸ ਸਤੀਸ਼ ਚੰਦਰਾ ਜੀ ਜਿਹੜੇ ਪ੍ਰਮੁੱਖ ਸਕੱਤਰ ਸੀ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਦੇ, ਉਹਨਾਂ ਨੇ ਖੁਦ ਮੰਤਰੀ ਨੂੰ ਇਹ ਕਿਹਾ ਵੀ ਇਸ ਕੇਸ ਦੇ ਵਿੱਚ ਜੋ ਵਿੱਤ ਮੰਤਰੀ ਕੈਪਟਨ ਕਮਲਜੀਤ ਜੀ ਇਨਵੋਲਵ ਹੈ।
ਉਹਨਾਂ ਨੇ ਫਿਰ ਤੁਰੰਤ ਡਾਇਰੈਕਟਰ ਪੰਚਾਇਤ ਨੂੰ ਕਹਿ ਕੇ ਵੀ ਇਹ ਕਾਰਵਾਈ ਕਰੋ, ਇੰਤਕਾਲ ਰੱਦ ਕਰੋ ਜੋ ਵੀ ਇਹ ਕਾਰਵਾਈ ਹੋਈ ਹੈ। ਤਾਂ ਅਗਲੇ ਦਿਨ ਪਿੰਡ ਨਗਲਾ ਦਾ ਸਰਪੰਚ ਮੁਅੱਤਲ, ਜੋ ਡਿਵੀਜ਼ਨ ਡਿਪਟੀ ਡਾਇਰੈਕਟਰ ਪਟਿਆਲਾ ਜਸਵੰਤ ਸਿੰਘ ਬਰਾੜ ਜੀ ਨੂੰ ਸਰਕਾਰ ਵੱਲੋਂ ਮੁਅੱਤਲ ਕੀਤਾ ਗਿਆ। ਉਸ ਤੋਂ ਬਾਅਦ ਜਿਹੜੇ ਇੰਤਕਾਲ ਦਰਜ ਕੀਤੇ ਗਏ ਸੀ, ਉਹ ਨਾਮਨਜ਼ੂਰ ਕੀਤੇ ਗਏ। ਰੋਜ਼ਨਾਮਚਾ ਰਪਟ ਦੇ ਵਿੱਚ ਤੇਈ ਛੇ ਦੋ ਹਜ਼ਾਰ ਅੱਠ ਨੂੰ ਰਪਟ ਨੰਬਰ ਜਿਹੜੀ ਹੈ ਤਿੰਨ ਸੌ ਤੇਈ ਦੇ ਵਿੱਚ ਸਾਰੇ ਇੰਤਕਾਲ ਨਾਮਨਜ਼ੂਰ ਕੀਤੇ ਗਏ, ਰੱਦ ਕੀਤੇ ਗਏ। ਉਸ ਤੋਂ ਬਾਅਦ ਮੈਨੂੰ ਅਸਤੀਫਾ ਦੇ ਕੇ ਇਸ ਪੰਚਾਇਤੀ ਜ਼ਮੀਨ ਨੂੰ ਬਚਾਉਣ ਵਾਸਤੇ ਬਹੁਤ ਲੰਬਾ ਸੰਘਰਸ਼ ਕਰਨਾ ਪਿਆ ਤੇ ਦੋ ਹਜ਼ਾਰ ਨੌ ਤੋਂ ਬਾਅਦ ਜਿਹੜਾ ਹੈ ਮੇਰੇ ਤੇ ਮੁਕੱਦਮੇ ਵੀ ਦਰਜ ਹੋਏ ਤੇ ਦੋ ਹਜ਼ਾਰ ਗਿਆਰਾਂ 'ਚ ਮੈਂ ਉਨੱਤੀ ਦਿਨ ਸਫੈਦੇ ਤੇ ਪੇੜ ਤੇ ਧਰਨਾ ਵੀ ਦਿੱਤਾ। ਫਿਰ ਡੇਰਾ ਬੱਸੀ ਦੋ ਹਜ਼ਾਰ ਸਤਾਰਾਂ 'ਚ ਪਾਣੀ ਦੀ ਟੈਂਕੀ ਤੇ ਚੜ੍ਹ ਕੇ ਵੀ ਧਰਨਾ ਦਿੱਤਾ ਤੇ ਉੱਨੀ ਚਾਰ ਸਤਾਰਾਂ ਨੂੰ ਜਿਸ ਦਿਨ ਨਿਸ਼ਾਨਦੇਹੀ ਦੇ ਇਵਜ਼ 'ਚ ਕੇਵਲ ਗਰਗ ਦੇ ਜਿਹੜੇ ਗੁਰਗੇ ਗੁੰਡੇ ਬਦਮਾਸ਼ ਔਰ ਪੰਚਾਇਤ ਵਿਭਾਗ ਦੇ ਅਧਿਕਾਰੀ, ਮਾਲ ਮਹਿਕਮੇ ਦੇ ਪਟਵਾਰੀ, ਕਾਨੂੰਗੋ, ਤਹਿਸੀਲਦਾਰ ਸਾਰੇ ਮਿਲੇ ਹੋਏ ਸੀ ਔਰ ਥਾਣਾ ਪੁਲਿਸ ਜੀਰਕਪੁਰ ਡੇਰਾਬੱਸੀ ਦੇ ਡੀਐਸਪੀ ਤੱਕ ਭਾਰੀ ਪੁਲਿਸ ਫੋਰਸ ਦੇ ਨਾਲ ਨਿਸ਼ਾਨਦੇਹੀ ਦੇ ਉੱਤੇ ਜਿਹੜਾ ਹੈ ਕਬਜ਼ਾ ਕਰਨ ਆਏ ਸੀ, ਜਿਸ ਦਾ ਅਸੀਂ ਵਿਰੋਧ ਕਰਕੇ ਮੈਂ ਛਾਟ ਕੇ ਵੀ ਖੰਭੇ ਤੇ ਚੜ੍ਹ ਗਿਆ ਸੀ।
ਅੱਛਾ ਨਗਲਾ ਸਾਹਿਬ, ਇਸ ਜ਼ਮੀਨ ਨੂੰ ਬਚਾਉਣ ਲਈ ਤੁਹਾਡੇ ਵੱਲੋਂ ਕੀਤੇ ਗਏ ਰੋਸ ਪ੍ਰਦਰਸ਼ਨਾਂ ਬਾਰੇ ਵੀ ਦੱਸੋ ਤੇ ਇਹ ਵੀ ਦੱਸੋ ਇਸ ਸੰਬੰਧੀ ਪੁਲਿਸ ਨੇ ਜਾਂ ਸਰਕਾਰ ਨੇ ਤੁਹਾਡੇ ਤੇ ਕਿਹੜੇ ਕਿਹੜੇ ਪਰਚੇ ਕੀਤੇ?
ਦੇਖੋ ਜੀ, ਸਭ ਤੋਂ ਪਹਿਲਾਂ ਜਦੋਂ ਉੱਨੀ ਚਾਰ ਆਪਣਾ ਦੋ ਹਜ਼ਾਰ ਨੌ 'ਚ ਇਹਦੇ ਇੰਤਕਾਲ ਰੱਦ ਹੋ ਗਏ ਸੀ, ਦੋ ਹਜ਼ਾਰ ਅੱਠ 'ਚ ਪਹਿਲਾ ਪਰਚਾ ਡੇਰਾਬੱਸੀ ਕੀਤਾ ਗਿਆ, ਇੱਕ ਸੌ ਸੱਤਰ, ਇੱਕ ਸੌ ਇਕਹੱਤਰ, ਚਾਰ ਸੌ ਬਹੱਤਰ ਫਰਜ਼ੀ ਡਾਕੂਮੈਂਟਸ, ਜਦੋਂ ਕਿ ਮੈਨੂੰ ਭਾਰਤ ਸਰਕਾਰ ਵੱਲੋਂ ਸੂਬਾ ਪੰਜਾਬ ਦਾ ਡਾਇਰੈਕਟਰ ਕਮ ਸਕੱਤਰ ਨਿਯੁਕਤ ਕੀਤਾ ਸੀ। ਉਸ ਤੋਂ ਬਾਅਦ ਹੁਣ ਦੋ ਹਜ਼ਾਰ ਚੌਵੀ ਤੱਕ ਛੇ ਮਹੀਨੇ ਬਾਅਦ ਪਰਚਾ ਦਰਜ ਹੋ ਜਾਂਦਾ ਸੀ, ਸਾਲ ਬਾਅਦ ਹੋ ਜਾਂਦਾ ਸੀ। ਛੇ ਮਹੀਨੇ ਮੇਰੇ ਜੇਲ੍ਹ 'ਚ ਲੱਗ ਜਾਂਦੇ ਸੀ। ਛੇ ਮਹੀਨੇ ਬਾਅਦ ਮੈਂ ਲੱਖ ਡੇਢ ਲੱਖ ਖਰਚਾ ਕਰਕੇ ਬੇਲ ਕਰਾ ਕੇ ਬਾਹਰ ਆਉਂਦਾ ਸੀ। ਜਿਹੜੀਆਂ ਮੇਰੇ ਵੱਲੋਂ ਕੀਤੀਆਂ ਸ਼ਿਕਾਇਤਾਂ ਇਹ ਦਫ਼ਤਰ ਦੇ ਵਿੱਚ ਪੜਤਾਲ ਅਫਸਰ ਜਿਹੜੇ ਆ, ਪੜਤਾਲੀਆ ਅਫਸਰ ਸ਼ਿਕਾਇਤਾਂ ਨੂੰ ਦਫ਼ਤਰ ਦਾਖਲ ਕਰ ਦਿੰਦੇ ਸੀ। ਜਿਵੇਂ ਕਿ ਹੁਣ ਇਹ ਸ਼ਿਕਾਇਤ ਜਿਹੜੀ ਹੈ ਅਸੀਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਨੂੰ ਜਿਹੜਾ ਅਪ੍ਰੈਲ ਦੋ ਹਜ਼ਾਰ ਬਾਈ ਦੇ ਵਿੱਚ ਰਿਟਨ ਦੇ ਵਿੱਚ ਸਰਕਾਰੀ ਰਹਿਸ 'ਤੇ ਦਰਖਾਸਤ ਦਿੱਤੀ, ਜਿਸ ਦੀ ਪ੍ਰਮੁੱਖ ਸਕੱਤਰ ਸਥਾਨਕ ਸਰਕਾਰ ਨੂੰ ਇਹ ਮਾਰਕ ਹੋਈ ਸੀ। ਅੱਜ ਉਸ ਤੋਂ ਬਾਅਦ ਡਾਇਰੈਕਟਰ ਸਥਾਨਕ ਸਰਕਾਰਾਂ, joint director A D C urban development Mohali, ਤੇ ਅੱਜ ਇਹੀ ਸ਼ਿਕਾਇਤ ਜਿਹੜੀ ਹੈ ਨਗਰ ਕੌਂਸਲ ਜੀਰਕਪੁਰ ਦੇ ਦਫ਼ਤਰ ਦੇ ਵਿੱਚ ਪੈਂਡਿੰਗ ਹੈ।
ਤੇ ਤੁਸੀਂ ਦੱਸਿਆ ਸੀ ਸਾਨੂੰ ਆਫ ਕੈਮਰਾ ਵੀ ਅੱਜ ਸਾਡੀ ਪੇਸ਼ੀ ਸੀ ਮਾਨਯੋਗ ਅਦਾਲਤ 'ਚ ਮੋਹਾਲੀ, ਤੇ ਉਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ?
ਦੇਖੋ ਜੀ, ਜਦੋਂ ਇਹ ਉੱਨੀ ਚਾਰ ਸਤਾਰਾਂ ਨੂੰ ਐਫ ਆਈ ਆਰ ਇੱਕ ਸੌ ਚੁਤਾਲੀ ਬਟੇ ਦੋ ਹਜ਼ਾਰ ਸਤਾਰਾਂ ਮੇਰੇ ਤੇ ਦਰਜ ਕੀਤੀ ਗਈ ਹੈ ਕਿ ਕਿਰਪਾਨ ਮਾਰ ਕੇ ਖੰਭੇ ਤੇ ਚੜ੍ਹ ਗਿਆ, ਤੇ ਕੇਵਲ ਗਰਗ ਦਾ ਜਿਹੜਾ ਬਿਲਡਰ ਦਾ ਡਰਾਈਵਰ ਸੀ, ਉਹਦੇ ਵੱਲੋਂ ਕੰਪਲੇਂਟ ਹੈ, ਜੋ ਨੌਂ ਸਾਲ ਤੋਂ ਅਸੀਂ ਮੋਹਾਲੀ ਅਦਾਲਤ ਦੇ ਵਿੱਚ ਜੋ ਸੱਟ ਲੱਗੀ ਹੈ, ਉਹ ਸਿਰਫ ਖਰੋਚ ਹੈ, ਮੈਡੀਕਲ ਦੇ ਵਿੱਚ ਸਿੰਪਲ ਸੱਟ ਸੀ, ਤੇ ਪੁਲਿਸ ਨੇ ਤਿੰਨ ਸੌ ਸੱਤ ਤੇ ਪਰਚਾ ਦਰਜ ਕਰਕੇ ਸਾਨੂੰ ਨੌਂ ਸਾਲ ਹੋ ਗਏ ਪੇਸ਼ੀਆਂ ਭੁਗਤਿਆਂ ਨੂੰ, ਜੋ ਕਿ ਹੁਣ ਮਾਨਯੋਗ ਅਦਾਲਤ ਦੇ ਵਿੱਚ ਅਸੀਂ ਡਿਫੈਂਸ ਦੇ ਵਿੱਚ ਅਦਾਲਤ ਨੂੰ ਦੱਸਿਆ, ਬੇਨਤੀ ਕੀਤੀ ਤੇ ਜੱਜ ਸਾਹਿਬ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਜੋ ਰਿਟਨ ਆਰਗੂਮੈਂਟਸ ਹੁਣ ਡਿਫੈਂਸ ਦੇ ਵਿੱਚ ਅੱਜ ਪੇਸ਼ ਕੀਤੀ, ਤੇ ਜੱਜ ਸਾਹਿਬ ਨੇ, ਐਡੀਸ਼ਨਲ ਸੈਸ਼ਨ ਜੱਜ ਸਾਹਿਬ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਤੀਹ ਜੁਲਾਈ ਲਈ ਨੋਟਿਸ ਜਾਰੀ ਕਰ ਦਿੱਤਾ ਹੈ। ਜੋ ਅਸੀਂ ਮੰਗ ਕੀਤੀ ਹੈ, ਉਸ ਦੇ ਵਿੱਚ ਹੁਣ ਅਗਲੀ ਤੀਹ ਸੱਤ ਨੂੰ ਕਿਵੇਂ ਅਗਲੀ ਸਾਡੇ ਰਿਪਲਾਈ ਦਾ ਜਵਾਬ ਦਿੰਦੇ ਆ। ਸਾਨੂੰ ਹੁਣ ਆਸ ਬੱਝੀ ਹੈ ਵੀ ਅਦਾਲਤ ਤੋਂ ਸਾਨੂੰ ਇਨਸਾਫ ਮਿਲੇਗਾ।
ਨਗਲਾ ਸਾਹਿਬ, ਨੋਟਿਸ ਵਿੱਚ ਕੀ ਕਿਹਾ ਜੀ ਜੱਜ ਸਾਹਿਬ ਨੇ?
ਦੇਖੋ, ਨੋਟਿਸ ਦੇ ਵਿੱਚ ਜੋ ਅਸੀਂ ਮੰਗ ਕੀਤੀ ਹੈ, ਜਿਵੇਂ ਕਿ ਰੈਵਨਿਊ ਰਿਕਾਰਡ ਦਾ ਜਿਹੜੇ ਗਵਾਹ ਸੀ, ਮੇਨ ਗਵਾਹ ਛੱਡ ਦਿੱਤੇ ਤੇ ਗਵਾਹਾਂ ਕਲੋਜ਼ ਹੋ ਗਿਆ, ਤੇ ਉਸ ਤੋਂ ਬਾਅਦ ਜੱਜ ਸਾਹਿਬ ਕਹਿੰਦੇ ਵੀ ਮੈਂ ਚਾਰਜ ਫਰੇਮ ਕਰਕੇ ਤਿੰਨ ਸੌ ਤੇਰਾਂ ਦੇ ਬਿਆਨ ਕਰਕੇ ਮੈਂ ਤਾਂ ਕੇਸ ਲੰਬਾ ਹੋ ਗਿਆ ਤੇ ਨਿਬੇੜਨਾ ਹੈ। ਤੇ ਜਦੋਂ ਚਾਰਜ ਫਰੇਮ ਹੋ ਗਿਆ ਸਾਡੇ ਤੇ, ਫਿਰ ਤਾਂ ਸਾਨੂੰ ਸਜ਼ਾ ਪੱਕੀ ਹੈ। ਤੇ ਇਸ ਡਿਫੈਂਸ ਦੇ ਵਿੱਚ ਇੱਕ ਸਾਡਾ ਰਾਈਟ ਬਣਦਾ ਕਿ ਅਸੀਂ ਅਦਾਲਤ ਨੂੰ ਦੱਸੀਏ ਵੀ ਪੁਲਿਸ ਨੇ ਸਾਡੇ ਨਾਲ ਧੱਕਾ ਕੀਤਾ ਹੈ, ਤੇ ਅਦਾਲਤ ਨੇ ਸਾਡੀ ਗੱਲ ਨੂੰ ਪ੍ਰਵਾਨ ਕਰਦੇ ਹੋਏ ਤਾਂ ਹੀ ਨੋਟਿਸ ਭੇਜਿਆ। ਹੁਣ ਜਦੋਂ ਕਿ ਮਾਲ ਰਿਕਾਰਡ ਦੇ ਵਿੱਚ ਇਹ ਪੰਚਾਇਤੀ ਸ਼ਾਮਲਾਟ ਜ਼ਮੀਨ ਹੈ, ਜਦੋਂ ਪੰਚਾਇਤੀ ਸ਼ਾਮਲਾਟ ਜ਼ਮੀਨ ਦੇ ਵਿੱਚ ਇਹਦੀਆਂ ਰਜਿਸਟਰੀਆਂ ਇੰਤਕਾਲ ਕਿਵੇਂ ਹੋ ਗਏ, ਜਦੋਂ ਕਿ ਸੁਪਰੀਮ ਕੋਰਟ 'ਚ ਵੀ ਜਿਹੜਾ ਸੱਤ ਚਾਰ ਬਾਈ ਦਾ ਫੈਸਲਾ ਹੈ, ਉਹਦੇ ਵਿੱਚ ਸਪਸ਼ਟ ਲਿਖਿਆ ਗਿਆ ਕਿ ਜਿੰਨੀਆਂ ਵੀ ਉੱਨੀ ਸੌ ਪਚਾਨਵੇਂ ਤੋਂ ਬਾਅਦ ਦੀਆਂ ਸ਼ਾਮਲਾਟ ਜ਼ਮੀਨਾਂ ਦੀਆਂ ਰਜਿਸਟਰੀਆਂ, ਇੰਤਕਾਲ, ਤਬਦੀਲ ਮਲਕੀਤ, ਨਜਾਇਜ਼ ਕਬਜ਼ੇ ਕੀਤੇ ਗਏ ਆ, ਉਹਨਾਂ ਨੂੰ ਸਾਰਿਆਂ ਨੂੰ ਮਨਸੂਖ ਕੀਤਾ ਜਾਵੇ। ਉਸ ਸੁਪਰੀਮ ਕੋਰਟ ਦੇ ਹੁਕਮਾਂ ਦੇ ਆਧਾਰ ਤੇ ਅਸੀਂ ਜੋ ਅਪ੍ਰੈਲ ਦੋ ਹਜ਼ਾਰ ਬਾਈ ਚ ਮਾਨਯੋਗ ਮੁੱਖ ਮੰਤਰੀ ਜੀ ਨੂੰ ਸ਼ਿਕਾਇਤ ਕੀਤੀ ਹੈ, ਜੋ ਦਫ਼ਤਰਾਂ ਦੇ ਵਿੱਚ ਪੈਂਡਿੰਗ ਪਈ ਹੈ। ਚਾਰ ਮਾਰਚ ਨੂੰ ਮੁੱਖ ਮੰਤਰੀ ਸਾਹਿਬ ਜੀਰਕਪੁਰ ਆਏ ਸੀ, ਜਿਨ੍ਹਾਂ ਨੂੰ ਸਾਡੇ ਹਲਕਾ ਵਿਧਾਇਕ ਕੁਲਜੀਤ ਸਿੰਘ ਰੰਧਾਵਾ ਜੀ ਨੇ ਸੀਐਮ ਸਾਹਿਬ ਨੂੰ ਦੱਸਿਆ ਕਿ ਇਹ ਰੋਸ ਪ੍ਰਦਰਸ਼ਨ ਜੋ ਤਖਤਪੋਸ਼ ਤੇ ਬੈਠੇ ਹੈ, ਸੀਐਮ ਸਾਹਿਬ ਨੇ ਪੁੱਛਿਆ ਸੀ ਤਾਂ ਐਮ ਐਲ ਏ ਸਾਹਿਬ ਨੇ ਦੱਸਿਆ ਸੀ ਵੀ ਇਹ ਸ਼ਾਮਲਾਟ ਜ਼ਮੀਨਾਂ ਦੀ ਲੜਾਈ ਲੜ ਰਹੇ ਆ, ਐਨ ਕੇ ਸ਼ਰਮੇ ਨੇ ਸਾਡੇ ਤੇ ਝੂਠਾ ਪਰਚਾ ਦਰਜ ਕਰਾਇਆ, ਉਸ ਸੰਬੰਧੀ ਸੰਘਰਸ਼ ਕਰ ਰਹੇ ਹਾਂ।
ਨਗਲਾ ਸਾਹਿਬ, ਮਾਮਲੇ ਜਿਹੜੇ ਹੈਗੇ ਨੇ ਜਿਨ੍ਹਾਂ ਲਈ ਤੁਸੀਂ ਸੰਘਰਸ਼ ਕਰ ਰਹੇ ਹੋ ਸ਼ਾਮਲਾਟ ਜ਼ਮੀਨਾਂ ਛੁਡਾਉਣ ਲਈ, ਬੜੇ ਗੰਭੀਰ ਨੇ, ਤੇ ਅਗਲੀ ਰਣਨੀਤੀ ਕੀ ਹੈ ਤੁਹਾਡੀ?
ਦੇਖੋ, ਅਗਲੀ ਰਣਨੀਤੀ, ਮੈਂ ਤਾਂ ਵੀਹ ਸਾਲ ਤੋਂ ਲੜਾਈ ਲੜ ਰਿਹਾ। ਜੇਕਰ ਕੱਲੇ ਨਗਲੇ ਪਿੰਡ 'ਚ ਵੀ ਇਹ ਲਾਗੂ ਹੋ ਜਾਂਦੀ ਹੈ ਸਾਡੀ ਸ਼ਿਕਾਇਤ, ਤਾਂ ਇਹ ਸੂਬਾ ਪੰਜਾਬ ਤੇ ਹਰਿਆਣਾ 'ਚ ਵੀ ਲਾਗੂ ਹੋਏਗੀ। ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵੀ ਬਹੁਤ ਸਖਤ ਹੈ, ਜੋ ਇਹ ਨਜਾਇਜ਼ ਗੈਰ ਕਾਨੂੰਨੀ ਢੰਗ ਨਾਲ ਪੰਚਾਇਤੀ ਜ਼ਮੀਨਾਂ ਦੀਆਂ ਰਜਿਸਟਰੀਆਂ ਇੰਤਕਾਲ ਹੋਏ ਹੈ ਔਰ ਤਬਦੀਲ ਮਲਕੀਤ ਕਰਦੇ ਆ, ਉਹ ਪੂਰਾ ਜਾਣੀ ਕਿ ਬਚਾਉਣ ਵਾਸਤੇ ਹਾਈ ਕੋਰਟ, ਸੁਪਰੀਮ ਕੋਰਟ ਦੇ ਸਤਿਕਾਰਯੋਗ ਜੱਜ ਸਾਹਿਬਾਂ ਵੱਲੋਂ ਸਖਤ ਆਰਡਰ ਕੀਤੇ ਹੋਏ ਹੈ। ਪਰ ਜਿਹੜੀ ਭ੍ਰਿਸ਼ਟ ਮਸ਼ੀਨਰੀ ਹੈ ਪੰਜਾਬ ਸਰਕਾਰ ਦੀ, ਭ੍ਰਿਸ਼ਟ ਅਧਿਕਾਰੀ ਹੈ, ਉਹ ਹਾਇਰ ਪੋਸਟਾਂ ਤੇ ਬੈਠੇ ਆ, ਜਿਹੜੀਆਂ ਨਵੇਂ ਥੱਲੇ ਜੂਨੀਅਰ ਅਫਸਰ ਹੈ, ਉਹ ਉਹਨਾਂ ਨੂੰ ਫਾਈਲ ਮੰਗਾ ਕੇ ਆਪਣੇ ਕਬਜ਼ੇ 'ਚ ਰੱਖ ਲੈਂਦੇ ਆ, ਉਹ ਇਸੇ ਤਰ੍ਹਾਂ ਕਾਰਵਾਈ ਕਰਨ ਤੋਂ ਅਸਮਰਥ ਹੈ।
ਨਗਲਾ ਸਾਹਿਬ ਜੀ, ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਡੇ ਚੈਨਲ ਨੂੰ ਟਾਈਮ ਦਿੱਤਾ।
ਬਹੁਤ ਬਹੁਤ ਧੰਨਵਾਦ, ਜੋ ਇਸ ਆਵਾਜ਼ ਨੂੰ ਆਮ ਲੋਕਾਂ ਦੇ ਵਿੱਚ ਜਿਹੜਾ ਆਪਦੇ ਚੈਨਲ ਦੇ ਰਾਹੀਂ ਜਾਣਗੇ, ਉਹ ਸਾਡੀ ਆਵਾਜ਼ ਨੂੰ ਸੁਣ ਕੇ ਇਹਦੇ ਨਾਲ ਸਿੱਖਿਆ ਵੀ ਮਿਲਦੀ ਹੈ ਤੇ ਅੱਗੇ ਜਾਣਕਾਰੀ ਵੀ ਮਿਲਦੀ ਹੈ। ਤੇ ਇਸ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਬੇਨਤੀ ਕਰਦੇ ਹਾਂ ਕਿ ਕੋਈ ਵੀ ਪੰਚਾਇਤੀ ਸ਼ਾਮਲਾਟ ਦਾ ਕਿਸੇ ਤਰ੍ਹਾਂ ਦੀ ਵੀ ਪ੍ਰਾਪਰਟੀ ਦਾ ਕੋਈ ਕਿਸੇ ਨਾਲ ਧੱਕਾ ਹੁੰਦਾ ਹੈ ਤੇ ਉਸ ਦੇ ਲਈ ਸਾਡੇ ਵੱਲੋਂ, ਸਾਡੀ ਸੰਸਥਾ ਵੱਲੋਂ Common Land Protection Society registered Chandigarh ਤੋਂ ਟਰਸਟ ਰਜਿਸਟਰਡ ਹੈ, ਤੇ ਜਿਹਦੇ ਵਿੱਚ ਮੋਬਾਈਲ ਨੰਬਰ ਅਸੀਂ ਜਿਹੜਾ ਹੈ ਅਠੱਤਰ ਚੌਦਾਂ ਸਤੱਤਰ ਬਾਈ ਬਾਈ ਸੱਤਰ ਦੇ ਉੱਤੇ ਜਿਹੜਾ ਸੰਪਰਕ ਕਰ ਸਕਦੇ ਹਨ। ਜੋ ਸਾਡਾ ਸੰਪਰਕ ਨੰਬਰ ਹੈ ਉਹ ਅਠੱਤਰ ਚੌਦਾਂ ਸਤੱਤਰ ਬਾਈ ਸੱਤਰ ਦੇ ਉੱਤੇ ਸੰਪਰਕ ਕਰਕੇ ਆਪਣੇ ਪੇਪਰ ਦਸਤਾਵੇਜ਼, ਜਿਨ੍ਹਾਂ ਨਾਲ ਨਜਾਇਜ਼ ਕਬਜ਼ੇ ਜਾਂ ਗਲਤ ਤਰੀਕੇ ਨਾਲ ਪ੍ਰਾਪਰਟੀਆਂ ਜਿਹੜੀਆਂ ਖੁਰਦ-ਬੁਰਦ ਕੀਤੀਆਂ ਗਈਆਂ, ਬੜੇ ਮਸਲੇ ਹੈ, ਅਸੀਂ ਉਹਨਾਂ ਦੇ ਲਈ ਸੇਵਾਵਾਂ ਲਈ ਸੇਵਾ 'ਚ ਹਾਜ਼ਰ ਹੈ ਸਾਡੀ ਸੰਸਥਾ ਵੱਲੋਂ। ਇੰਨੀਆਂ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।